4 ਦਿਨ ਲੱਗੇ, ਚੱਕਣ ਨਹੀਂ ਦੇਣਾ ਇੱਥੋਂ, ਚੱਕਣ ਨਹੀਂ ਦੇਣਾ, ਚੱਕਣ ਨਹੀਂ ਦੇਣਾ ਇੱਥੋਂ। ਗੱਲ 4 ਦਿਨ ਲੱਗੇ ਭਾਈ, ਦਵਾਈ ਜਾਣ, ਫੇਰ ਨਹੀਂ ਮਿਲਦਾ, ਫੇਰ ਨਹੀਂ ਮਿਲਦਾ। ਆਈ ਇੱਥੋਂ 10 ਦਿਨ ਹੋ ਗਏ, 10 ਦਿਨ ਰੱਖਿਆ ਗਿਆ ਇੱਥੇ ਹੀ। ਪੂਰਾ ਗੋਲੀ ਦਾ ਆਰਡਰ ਛੜੇ ਨਾਲ ਉਗ ਗਿਆ ਇਹਨੂੰ। ਨਹੀਂ ਬਣਦਾ ਬਾਈ, ਨਹੀਂ ਬਣਦਾ, ਹੀਰਾ ਬੰਦਾ ਨਹੀਂ ਬਣਦਾ। ਸਾਡਾ ਪਿੰਡ ਖਤਮ ਹੈ ਇਸ ਤੋਂ ਬਾਅਦ।
ਤਿੰਨ ਪਹਿਲਾਂ ਮਰ ਗਿਆ, ਚੌਥਾ ਇਹ ਮਰ ਗਿਆ ਅੱਜ, ਠੀਕ ਹੈ ਨਾ? ਤਿੰਨੇ ਉਹ ਲਮਕੀ ਜਾਂਦੇ ਆ, ਚੌਥਾ ਇਹ ਲਮਕੂ। ਇਹ ਅੱਜ ਲੈ ਗਏ ਵੀਰੇ ਯਾਰ, ਮੁੱਕਰ ਜਾਣਗੇ।
ਆਪਾਂ ਇਨਸਾਫ ਦਵਾਵਾਂਗੇ, ਜਿਹੜਾ ਵੀ ਜਿੱਥੇ ਤੱਕ ਜਾਣਾ ਪਿਆ ਉੱਥੇ ਜਾਵਾਂਗੇ। ਕੋਈ ਐ ਨਹੀਂ ਕਿ ਵੀ ਆਪਾਂ ਅੱਜ ਐ ਛੱਡ ਦਿਆਂਗੇ, ਆਪਾਂ ਜਿੱਥੇ ਤੱਕ ਜਾਣਾ ਪਿਆ ਉੱਥੇ ਜਾਵਾਂਗੇ।
ਸੰਸਕਾਰ ਨਹੀਂ ਕੀਤਾ ਜਾਊ।
ਫੜੇ ਜਾਣਗੇ, ਉਹਨਾਂ ਚਿਰ ਆਪਾਂ ਸੰਸਕਾਰ ਨਹੀਂ ਕਰਦੇ।
ਤੇਰੇ ਪਹਿਲਾਂ ਹੀ ਜੰਮੂਗਾ ਕੋਈ ਮਾਂ ਦਾ ਸ਼ੇਰ ਇਹ। ਇੱਕੋ ਇੱਕ ਮਾਂ ਦਾ ਪੁੱਤ ਸੀ, ਉਹਨੂੰ ਅਸੀਂ ਸਲਾਮ ਕਰਦੇ ਆ।
ਤਾਂ ਮੈਂ ਅੱਗੇ ਅੱਗੇ ਜਾ ਕੇ ਕੋਸ਼ਿਸ਼ ਕਰਾਂਗਾ, ਕੈਮਰਾਮੈਨ ਨੂੰ ਕਹਾਂਗਾ ਨੇੜੇ ਤੋਂ ਆ ਜਾਈਏ। ਬਾਈ ਇੱਕ ਮਿੰਟ। ਤਾਂ ਇੱਕ ਪਾਸੇ ਪ੍ਰਸ਼ਾਸਨ ਲੱਗਿਆ ਹੋਇਆ ਹੈ, ਇੱਕ ਪਾਸੇ
ਗੱਲ ਸੁਣੋ ਬਾਈ,
ਫਰਿੱਜ ਵਿੱਚ ਲਾਉਣਾ,
ਗੱਲ ਤਾਂ ਸੁਣੋ, ਉਹਨਾਂ ਦੇ ਪਰਿਵਾਰ ਦੀ ਜ਼ਿੰਮੇਵਾਰੀ।
ਓਏ ਫਰਿੱਜ ਚਲਾਉਣਾ, ਫਰਿੱਜ ਚਲਾਉਣਾ ਯਾਰ।
4 ਦਿਨ ਲੱਗੇ, ਚੱਕਣ ਨਹੀਂ ਦੇਣਾ ਇੱਥੋਂ, ਚੱਕਣ ਨਹੀਂ ਦੇਣਾ, ਚੱਕਣ ਨਹੀਂ ਦੇਣਾ ਇੱਥੋਂ। ਗੱਲ 4 ਦਿਨ ਲੱਗੇ, ਚੱਕਣ ਨਹੀਂ ਦੇਣਾ ਇੱਥੋਂ। ਸਾਡਾ ਭਾਈ ਆ ਵੱਡਾ, ਵੱਡਾ ਭਾਈ ਸਾਡਾ, ਚੱਕਣ ਨਹੀਂ ਦੇਣਾ ਇੱਥੋਂ। ਵੱਡਾ ਭਾਈ ਸਾਡਾ, ਚੱਕਣ ਨਹੀਂ ਦੇਣਾ ਇੱਥੋਂ। ਹਾਂ, ਚੱਕ ਕੇ ਮੈਨੂੰ ਅੱਜ ਦਵਾਈ ਜਾਣ, ਫੇਰ ਨਹੀਂ ਮਿਲਦਾ, ਫੇਰ ਨਹੀਂ ਮਿਲਦਾ। ਆਈ ਇੱਥੋਂ 10 ਦਿਨ ਹੋ ਗਏ, 10 ਦਿਨ ਰੱਖਿਆ ਗਿਆ ਇੱਥੇ ਹੀ। ਮੁੱਕਰ ਜਾਣਗੇ, ਮੁੱਕਰ ਜਾਣਗੇ। 10 ਦਿਨ ਅਸੀਂ ਇੱਥੇ ਹੀ ਰੱਖਾਂਗੇ।
ਕੀ ਬਾਪੂ?
ਕਿੰਨੇ ਰਾਤ ਨੂੰ ਮੁੱਕਰਨਗੇ, ਰਾਤਾਂ ਨੂੰ ਮੁੱਕਰਨਗੇ। ਅਸੀਂ ਚੱਕੇ ਨਹੀਂ ਦੇਣਾ ਬਈ ਇੱਥੋਂ। ਅਸੀਂ ਸਾਰੀ ਰਾਤ ਇੱਥੇ ਬੈਠੇ ਆ, ਅਸੀਂ ਭੱਜਦੇ ਨਹੀਂ।
sehna ਦੇ ਕਾਤਲਾਂ ਨਾਲ ਕੀ ਹੋਣਾ ਚਾਹੀਦਾ?
ਪੂਰਾ ਗੋਲੀ ਦਾ ਆਰਡਰ ਛੜੇ ਨਾਲ ਉਗ ਗਿਆ ਇਹਨੂੰ।
ਬਾਈ ਲੱਗਦਾ ਸੁਖਵਿੰਦਰ ਵਰਗਾ ਪੁੱਤ ਜੰਮੂਗਾ ਪੰਜਾਬ?
ਨਹੀਂ ਬਣਦਾ ਬਾਈ, ਨਹੀਂ ਬਣਦਾ, ਹੀਰਾ ਬੰਦਾ ਨਹੀਂ ਬਣਦਾ। ਸਾਡਾ ਪਿੰਡ ਖਤਮ ਹੈ ਇਸ ਤੋਂ ਬਾਅਦ।
ਕੌਣ ਕੌਣ
ਪਰਾਂ ਦੇ ਦੇ ਠੋਕ ਕੇ।
ਤਾਂ ਮੈਂ ਲਗਾਤਾਰ ਤਸਵੀਰ ਦਿਖਾ ਦੇਣਾ, ਇੱਕ ਪਾਸੇ ਪਿੰਡ ਦੇ ਲੋਕ ਨੇ, ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਹੈ। ਪੁਲਿਸ ਪ੍ਰਸ਼ਾਸਨ ਜਿਹੜਾ ਡੈੱਡ ਬੋਡੀ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਿਹਾ ਹੈ। ਪਿੰਡ ਦੇ ਲੋਕ ਕਹਿ ਰਹੇ ਨੇ ਅਸੀਂ ਇਹ ਨਹੀਂ ਜਾਣ ਦੇਵਾਂਗੇ, ਅਸੀਂ ਸੁਖਵਿੰਦਰ ਦਾ ਇਨਸਾਫ ਲੈ ਕੇ ਰਵਾਂਗੇ। ਲਗਾਤਾਰ ਤਸਵੀਰਾਂ ਸਿੱਧੀਆਂ ਦਿਖਾ ਰਹੇ ਹਾਂ। ਇੱਕ ਪਾਸੇ ਪੁਲਿਸ ਪ੍ਰਸ਼ਾਸਨ। ਕਿਵੇਂ ਬਾਈ?
ਆ ਗੋਲੀ ਦਾ ਆਰਡਰ ਜੀ ਨੇ ਮਾਰਿਆ ਭਰਾ ਨੂੰ ਸਾਡੇ ਨੂੰ।
ਬਾਈ, ਕੀ ਲੱਗਦਾ ਸੁਖਵਿੰਦਰ ਦਾ ਇਨਸਾਫ ਮਿਲ ਜੂ ਜੇ ਡੈੱਡ ਬੋਡੀ ਲੈ ਕੇ?
ਇਹ ਅੱਗੇ ਮਿਲੇ ਆ ਵੀਰੇ, ਅੱਜ ਮਿਲ ਜਾਣਗੇ ਜਿਹੜੇ ਬਈ।
ਜੇ ਫੇਰ ਨਹੀਂ ਮਿਲਦਾ ਬਾਈ।
ਤਿੰਨ ਪਹਿਲਾਂ ਮਰ ਗਏ, ਚੌਥਾ ਇਹ ਮਰ ਗਿਆ ਅੱਜ, ਠੀਕ ਹੈ ਨਾ? ਤਿੰਨੇ ਉਹ ਲਮਕੀ ਜਾਂਦੇ ਆ, ਚੌਥਾ ਇਹ ਲਮਕੂ। ਇਹ ਅੱਜ ਲੈ ਗਏ ਵੀਰੇ ਯਾਰ, ਮੁੱਕਰ ਜਾਣਗੇ।
ਭਾਈ, ਕੀ ਲੱਗਦਾ ਕੌਣ ਹੋ ਸਕਦਾ ਇਸ ਪਿੱਛੇ?
ਯਾਰ ਇਹਦਾ ਹੁਣ ਤੁਹਾਨੂੰ ਸਭ ਨੂੰ ਪਤਾ ਹੀ ਆ ਵੀਰੇ ਕੀ।
ਭਾਈ ਸਾਡਾ ਮਰਿਆ, ਤੁਹਾਨੂੰ ਕਿਸੇ ਨੂੰ ਗੱਲ ਹੀ ਨਹੀਂ ਕਰਨੀ। ਗੱਲ ਤਾਂ ਸੁਣ ਲਓ ਯਾਰ, ਉਹਨਾਂ ਦਾ ਬੰਦਾ ਯਾਰ, ਉਹਨਾਂ ਦਾ ਬੰਦਾ ਹੈਗਾ ਯਾਰ।
ਉਹ ਅਗਲਾ ਘਰ ਦਾ ਉਹਦਾ ਭਾਈ ਹੈ, ਸੁਣ ਲਓ ਯਾਰ ਉਹਦਾ।
ਉਹ
ਭਾਈ ਨੂੰ ਤਾਂ ਦੱਬਣਗੇ ਕੱਲੇ ਨੂੰ, ਕੱਲੇ ਨੂੰ ਦੱਬਣਗੇ ਭਾਈ। ਤੂੰ ਪਾਸੇ ਹੋ ਜਾ, ਸਾਡਾ ਭਰਾ
ਖਰਾਬ ਤੋਂ ਰਾਜਾ
ਪਾਸੇ ਹੋ ਜਾ। ਕੀ ਖਰਾਬ ਕਰਦਾ?
ਉਹ ਸੁਣ ਲਾ ਫਿਰ ਉਹਦੀ।
ਕੋਈ ਨਾ, ਅਸੀਂ ਨਹੀਂ ਸੁਣਨੀ ਕਿਸੇ ਦੀ, ਅਸੀਂ ਨਹੀਂ ਸੁਣਨੀ। ਉਹਨਾਂ ਦਾ ਪ੍ਰਾਹੁਣਾ ਪ੍ਰਾਹੁਣਾ ਬਾਈ, ਸੁਣ ਲਓ ਗੱਲ।
ਤਾਂ ਲਗਾਤਾਰ ਜਿਹੜਾ ਮਾਹੌਲ ਵਿਗੜਦਾ ਨਜ਼ਰ ਆ ਰਿਹਾ, ਕਿਉਂਕਿ ਇੱਕ ਪਾਸੇ ਪਿੰਡ ਦੇ ਲੋਕ ਨੇ ਜਿਹੜੇ ਕਹਿ ਰਹੇ ਨੇ sehna ਨੂੰ ਇਨਸਾਫ ਫੇਰ ਮਿਲੇਗਾ ਜੇ ਡੈੱਡ ਬੋਡੀ ਇੱਥੇ ਰਹੇਗੀ, ਪਹਿਲਾਂ ਇਨਸਾਫ ਲਵਾਂਗੇ, ਪਰ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਹੈ, ਲਗਾਤਾਰ ਤਸਵੀਰ ਦਿਖਾ ਰਿਹਾ ਹੈ।
ਇਹ ਗੱਲ ਤਾਂ ਸੁਣ ਲੈ, ਇੱਕ ਮਿੰਟ ਖੜ ਜਾਓ ਯਾਰ, ਇੱਕ ਮਿੰਟ ਖੜ ਜਾਓ, ਗੱਲ ਤਾਂ ਮੰਨੀ ਨਹੀਂ ਹੁੰਦੀ ਆ।
ਓਏ ਇੱਕ ਮਿੰਟ ਚੁੱਪ ਕਰਿਓ। ਓਏ ਇੱਕ ਮਿੰਟ ਚੁੱਪ, ਓਏ ਇੱਕ ਮਿੰਟ ਚੁੱਪ ਕਰੋ। ਉਹ 2 ਮਿੰਟ ਰੁਕੋ ਮੜੋ। ਉਹ ਚੁੱਪ ਕਰੋ ਇੱਕ ਮਿੰਟ। ਉਹ 2 ਮਿੰਟ ਚੁੱਪ ਕਰੋ ਮੜੇ। ਉਹ 2 ਮਿੰਟ ਚੁੱਪ ਕਰੋ। ਉਹ 2 ਮਿੰਟ ਗੱਲ ਸੁਣ ਲਓ। ਉਹ ਦੋ,
ਉਹਦੀ ਭੈਣ ਨੇ ਉਹਦਾ ਪ੍ਰਾਹੁਣਾ ਜੀਜਾ ਜੀ, ਉਹਨਾਂ ਦਾ ਸੁਣ ਲਓ ਯਾਰ।
ਇੱਕ
ਇੱਕ ਮਿੰਟ, ਬਹੁਤ ਜੋੜ ਕੇ ਬੇਨਤੀ ਆ ਵੀਰੇ ਸਾਰਿਆਂ ਨੂੰ, ਇੱਕ ਮਿੰਟ
ਗੱਲ ਤਾਂ ਸੁਣਨੀ ਚਾਹੀਦੀ ਹੈ ਯਾਰ।
ਤੁਸੀਂ 2 ਮਿੰਟ ਸ਼ਾਂਤੀ ਰੱਖੋ। ਆਪਣਾ ਭਾਈ ਵਰਗਿਆ ਸਾਰੇ, ਆਪਾਂ ਕੋਈ ਗਲਤ ਨਹੀਂ ਕਰਦੇ, ਆਪਾਂ ਇਨਸਾਫ ਦਵਾਵਾਂਗੇ। ਜਿਹੜਾ ਵੀ ਜਿੱਥੇ ਤੱਕ ਜਾਣਾ ਪਿਆ ਉੱਥੇ ਜਾਵਾਂਗੇ। ਕੋਈ ਐ ਨਹੀਂ ਕਿ ਵੀ ਆਪਾਂ ਅੱਜ ਐ ਛੱਡ ਦਿਆਂਗੇ, ਆਪਾਂ ਜਿੱਥੇ ਤੱਕ ਜਾਣਾ ਪਿਆ ਉੱਥੇ ਜਾਵਾਂਗੇ।
ਇਹ ਬੋਡੀ ਫਿੱਟ ਰੱਖਣੀ ਆ।
2 ਮਿੰਟ ਫਰਿੱਜ ਦੇ ਵਿੱਚ ਬੋਡੀ ਰੱਖਣੀ ਆ ਆਪਾਂ, ਕੋਈ ਆਪਾਂ ਹੋਰ ਨਹੀਂ ਗਾ ਕਿਤੇ ਲੈ ਕੇ ਜਾਣਾ। ਸੰਸਕਾਰ ਉਦੋਂ ਕਰਾਂਗੇ ਜਦੋਂ ਫੜੇ ਜਾਣਗੇ, ਜਦੋਂ ਸੰਸਕਾਰ ਉਦੋਂ ਕਰਾਂਗੇ ਜਦੋਂ ਬੰਦੇ ਫੜੇ ਜਾਣਗੇ, ਉਹਨਾਂ ਚਿਰ ਆਪਾਂ ਸੰਸਕਾਰ ਨਹੀਂ
ਉਹਨਾਂ ਦੇ ਸੰਸਕਾਰ ਨਹੀਂ ਕੀਤਾ ਜਾਊ।
ਕਿਹੜਾ ਪੋਸਟਮਾਰਟਮ ਕਰਵਾ ਲਈਏ ਯਾਰ, ਕਿਹੜਾ ਪੋਸਟਮਾਰਟਮ ਕਰਵਾ ਲਈਏ ਬਾਈ, ਉਸ ਤੋਂ ਬਾਅਦ ਆਪਾਂ ਇੱਥੇ ਹੀ ਰੱਖਾਂਗੇ ਜਿਹਨੇ ਫੜੇ ਨਹੀਂ ਜਾਂਦੇ।
ਕਰਦੇ। ਪੋਸਟਮਾਰਟਮ ਕਰਾਵਾਂਗੇ ਆਪਾਂ।
ਇੱਕ ਮੈਂ ਖਾ
ਮੈਂ ਕੱਲਾ ਪੋਸਟਮਾਰਟਮ ਕਰਾਉਣਾ ਮੇਰਾ ਭਾਈ,
ਓਏ ਇੱਕ ਮਿੰਟ ਗੱਲ ਸੁਣਿਓ। ਓਏ ਇੱਕ ਮਿੰਟ ਗੱਲ,
ਇੱਥੇ ਹੀ ਰੱਖਾਂਗੇ, ਰੋਡ ਤੇ ਰੱਖਾਂਗੇ।
ਇੱਕ ਮਿੰਟ ਗੱਲ ਸੁਣ ਲਓ।
ਤੇਰਾ ਪੋਸਟਮਾਰਟਮ ਕਰਾ ਲਿਆ, ਉਸ ਤੋਂ ਬਾਅਦ
ਓਏ ਇੱਕ ਮਿੰਟ ਗੱਲ ਸੁਣ ਲਓ ਯਾਰ।
ਬਹੁਤ ਵੱਡਾ ਦੁੱਖ ਸਾਡਾ ਭਾਈ ਚਲਿਆ ਗਿਆ ਸਾਡਾ।
ਓਏ ਇੱਕ ਮਿੰਟ ਗੱਲ ਸੁਣ ਲਓ। ਓਏ ਖਾਲਸ।
ਸੁਣ ਲਓ ਯਾਰ, ਲੈ ਜਾਣ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਆਪਾਂ ਇੱਥੇ ਹੀ ਰੱਖਾਂਗੇ ਡੈੱਡ ਬੋਡੀ, ਚੱਕਦੇ ਨਹੀਂ ਉਹਨਾਂ ਚਿਰ ਜਿੰਨਾ ਚਿਰ ਫੜੇ ਨਹੀਂ ਜਾਂਦੇ ਬੰਦੇ।
ਡੈਡ ਬੋਡੀ ਇੱਥੇ ਹੀ ਰੱਖਾਂਗੇ, ਪੋਸਟਮਾਰਟਮ ਕਰਾ ਕੇ ਆਪਾਂ ਲੈ ਕੇ ਨਹੀਂ ਜਾਂਦੇ।
ਜਿੰਨਾ ਚਿਰ ਉਹ ਬੰਦੇ ਨਹੀਂ ਫੜੇ ਜਾਂਦੇ ਉਹਨਾਂ ਚਿਰ ਇੱਥੇ ਹੀ ਰੱਖਾਂਗੇ, ਪਹਿਲਾਂ ਪੋਸਟਮਾਰਟਮ ਕਰਵਾ ਲਈਏ ਇੱਕ ਵਾਰੀ।
ਲੈ ਕੇ
ਨਹੀਂ ਕਰਾਉਣਾ, ਉਹ ਰੱਖਣਾ ਹੈ। ਉਹ ਇੱਥੇ ਹੀ ਰੱਖਣਾ ਉਹਦਾ ਯਾਰ, ਇੱਥੇ ਹੀ ਰੱਖਣਾ ਹੈ।
ਉਦਾਂ ਜਦੋਂ ਫੜੇ ਜਾਣਗੇ ਉਦੋਂ ਉਦੋਂ ਹੋਊਗਾ ਸੰਸਕਾਰ।
ਓ ਬਾਬਾ ਯਾਰ ਤੂੰ
ਚੰਗਾ ਜਿੰਦਰਾ ਆ ਜਾਓ ਜਿਹੜਾ ਕੁਛ ਉਹਦੇ ਨਾਲ।
ਉਹ ਬੇਨਤੀ ਆਏ ਆ ਵੀ ਓਏ ਉਹ ਗੱਲ ਤਾਂ ਸੁਣ ਲਓ, ਉਹ ਗੱਲ ਸੁਣ ਲਓ, ਉਹ ਗੱਲ ਸੁਣ ਲਓ ਇੱਕ ਮਿੰਟ। ਓਏ ਇੱਕ ਮਿੰਟ।
ਵਾਹਿਗੁਰੂ ਜੀ, ਇੱਕ ਮਿੰਟ।
ਓਏ ਵਾਹਿਗੁਰੂ, ਇੱਕ ਮਿੰਟ ਗੱਲ ਤਾਂ ਸੁਣ ਲਓ। ਓਏ ਇੱਕ ਮਿੰਟ ਗੱਲ ਓਏ ਕੁਛ ਨਹੀਂ ਹੁੰਦਾ। ਓਏ ਇੱਕ ਮਿੰਟ, ਓਏ ਇੱਕ ਮਿੰਟ ਬੇਨਤੀ ਸੁਣ ਲਓ।
ਸਾਹਮਣੇ ਕਰਦੇ ਉਹਦੇ ਨਾਲ ਪਤੰਦਰ ਨਾਲ ਕਹਿੰਦੇ ਨਾਲ ਰਹਿੰਦਾ ਸੀ। ਹੈ
ਅਕਬਾਲ, ਅਕਬਾਲ।
ਛੱਡਿਓ ਨਾ ਹੁਣ, ਛੱਡਿਓ ਨਾ, ਉਵੇਂ ਹੀ ਮਾਰਿਓ।
ਮਾਰਾ ਹੀ ਮਾਰ ਦੂ।
ਹਾਂ ਹਾਂ, ਉਵੇਂ ਹੀ ਮਾਰਿਓ।
ਅਕਬਾਲ, ਚੁੱਪ ਕਰੋ ਇੱਕ ਮਿੰਟ ਯਾਰ।
ਨਾਲੋਂ ਟੁੱਟ ਜਾਣਗੇ ਲੋਕ, ਸਾਨੂੰ ਕੀ ਪਤਾ।
ਉਹ 2 ਮਿੰਟ ਬੈਠੋ।
ਭਾਈ ਹੈਲੋ, ਇਹ ਕੰਮ ਕਰੋ।
ਉਹ 2 ਮਿੰਟ।
ਕੀ ਕਰੋ, ਬਚਾ ਲਓ ਅੱਗ ਚੋਂ।
ਕੋਈ ਨਾ, ਕੋਈ ਚੱਲੂਗਾ। ਮੰਨਦੇ ਤਾਂ ਨਹੀਂ।
ਉਹ ਤੇ ਵਿੱਚ ਦੇਖ ਦੇਖਣਾ ਦੇਖਣਾ ਬੇਟਾ, ਆ ਕੁੜੀ ਨੇ ਦਿਖਾ ਦੇ ਨਾ ਚਾਚਾ ਜੀ ਆ।
ਕਿਹਦਾ?
ਹੈ ਇਹਦਾ ਕੁੜੀ ਦਾ ਚਾਚਾ ਜਾ ਬੱਚਾ।
ਜਾਂ ਦਿਖਾ ਦੇ।
ਚਾਚਾ।
ਬਾਕੀ ਰੁਕ ਜਾਓ, ਰੁਕ ਜਾਓ, ਕੋਈ ਨਹੀਂ, ਰੁਕ ਕਾਹਨੂੰ ਮਾਤਾ, ਕੀ ਫਾਇਦਾ, ਤੁਹਾਡੇ ਕੋਲ ਹੀ ਆਉਣਾ।
ਕੋਈ ਨਹੀਂ ਪੁੱਤ। ਹਾਂ, ਇੰਨਾ ਸੂਰਮਾ ਸੀ, ਇੰਨਾ ਪਿੱਛਾ ਟਕਾ ਲਿਆ ਉਹਦਾ।
ਮਾਤਾ, ਕੀ ਲੱਗਦਾ ਸੀ ਤੁਹਾਡਾ?
ਮੇਰਾ ਲੱਗਦਾ ਦਿਓਰ ਸੀ, ਪਰ ਮੈਨੂੰ ਭੈਣ ਕਹਿ ਕੇ ਬੁਲਾਉਂਦਾ ਸੀ। ਜਿੱਥੇ ਜਿੱਥੇ ਬੁਲਾਉਂਦਾ ਸੀ ਮੈਨੂੰ ਭੈਣ ਕਹਿ ਕੇ ਬੁਲਾਉਂਦਾ ਸੀ।
ਹਾਂ, ਭੈਣ।
ਕਾਂਗਰਸ ਪਾਰਟੀ 'ਚ ਅਸੀਂ ਇਕੱਠਿਆਂ ਨੇ ਕੰਮ ਕਰਿਆ 5 ਸਾਲ।
5 ਸਾਲ ਮੈਂ ਰਹੀ ਉਹਦੇ ਨਾਲ।
ਬਹੁਤ ਵਧੀਆ ਬੰਦਾ ਸੀ, ਮੇਰੇ ਜੇਠ ਦਾ ਮੁੰਡਾ ਸੀ ਜੀ।
ਪਿੰਡ ਦੀ ਧੀ ਭੈਣ ਕਦੇ ਥਾਣੇ ਨਹੀਂ ਸੀ ਗਈ ਉਹਦੇ ਹੁੰਦੇ। ਕਹਿੰਦਾ ਸੀ ਮੈਂ ਜਾਊਂ, ਮੈਂ ਜਿਉਂਦਾ ਗਾ।
ਲੱਗਦਾ ਕੋਈ ਇਹੋ ਜਿਹਾ ਬੱਬਰ ਸ਼ੇਰ ਫੇਰ ਜੰਮੂਗਾ?
ਬਹੁਤ ਹਾਂ।
ਨਹੀਂ ਵੀਰੇ, ਬਿਰਲਾ ਹੀ ਜੰਮੂਗਾ ਕੋਈ ਮਾਂ ਦਾ ਸ਼ੇਰ ਇਹ।
ਨਹੀਂ ਜੰਮੂਗਾ।
ਇੱਕੋ ਇੱਕ ਮਾਂ ਦਾ ਪੁੱਤ ਸੀ, ਉਹਨੂੰ ਅਸੀਂ ਸਲਾਮ ਕਰਦੇ ਆ।